ਇਹਨਾਂ ਦੀਆਂ ਗੰਦੀਆਂ ਸਰਕਾਰਾਂ ਕਰਕੇ ਮੇਰੇ ਪੁੱਤ ਨਾਲ ਆਹ ਹੋਇਆ। ਹਜੇ ਵੀ ਅਸੀਂ ਇਨਸਾਫ ਹੱਥ ਜੋੜ ਜੋੜ ਕੇ ਇਹਨਾਂ ਕੋਲੋਂ ਮੰਗ ਰਹੇ ਹਾਂ, ਜਿਹੜਾ ਕਿ ਇਹਨਾਂ ਨੂੰ ਨਾਲ ਦੀ ਨਾਲ ਉਹਨੂੰ ਸ਼ਹੀਦੀ ਦਾ ਦਰਜਾ ਦੇ ਦੇਣਾ ਚਾਹੀਦਾ ਸੀ, ਪਰ ਇਹ ਸੁਣ ਨਹੀਂ ਰਹੇ। ਪਤਾ ਨਹੀਂ ਕਿੱਥੇ ਸੌਂ ਗਏ। ਇਹ ਤਾਂ ਫਿਰ ਸ਼ਰਾਬੀਆਂ ਦੇ ਘਰ ਹੀ ਜ਼ਿਆਦਾ ਜਾਣ ਜਾਣ ਚਾਹੁੰਦੇ ਆ ਵੀ ਜਿਹੜੇ ਬਸ ਨਕਲੀ ਸ਼ਰਾਬ ਪੀ ਲਈ ਜੀ, ਉਹ ਮਰ ਗਏ, ਦਵਾ ਦਵ ਉਹਨਾਂ ਦਾ ਮੂੰਹ ਬੰਦ ਕਰ ਆਓ। ਬਸ ਆਉਂਦੇ ਆ, ਚਲੇ ਜਾਂਦੇ ਆ ਹੌਸਲਾ ਦੇ ਕੇ, ਹੌਸਲਾ ਰੱਖੋ। ਹੌਸਲਾ ਕਹਿ ਦੇਣਾ ਬੜੀ ਵੱਡੀ ਗੱਲ ਆ, ਪਰ ਹੌਸਲਾ ਕਰਨਾ ਬਹੁਤ ਔਖਾ। ਅਸੀਂ ਆਪਦਾ ਵੀਹ ਸਾਲ ਦਾ ਪੁੱਤ ਗਵਾਇਆ, ਜਾਂ ਤਾਂ ਸਾਨੂੰ ਸਾਡਾ ਪੁੱਤ ਵਾਪਸ ਲਿਆ ਦੇਣ। ਅਸੀਂ ਆ ਇਹੋ ਹੀ ਮੰਗ ਕਰਦੇ ਹਾਂ, ਅਸੀਂ ਆਪਦਾ ਹੱਕ ਹੀ ਮੰਗ ਰਹੇ ਹਾਂ, ਸਾਨੂੰ ਇਨਸਾਫ ਦਿੱਤਾ ਜਾਵੇ, ਮੇਰੇ ਬੱਚੇ ਨੂੰ ਇਨਸਾਫ ਦਿੱਤਾ ਜਾਵੇ। ਅਸੀਂ ਤਾਂ ਛੋਟੇ ਬੇਟੇ ਨੂੰ ਤਿਆਰ ਕਰਤਾ ਸੀ ਜਾਣ ਵਾਸਤੇ, ਉਹਨੇ ਤੀਹ ਤਰੀਕ ਨੂੰ ਕੈਂਪ ਲਾ ਕੇ ਤੇ ਉਹਨੇ ਚਲੇ ਜਾਣਾ ਸੀ ਜੀ। ਵੱਡਾ ਬੇਟਾ ਬਹੁਤ ਸਪੋਰਟ ਕਰਦਾ ਸੀ ਕਿ ਅਸੀਂ ਦੋਨੇ ਭਰਾ ਆਰਮੀ 'ਚ ਜਾਵਾਂਗੇ, ਅਸੀਂ ਭੇਜਣ ਨੂੰ ਤਿਆਰ ਸੀ। ਨਾਲ ਮੇਰੇ ਪੱਚੀ ਤੋਂ ਤੀਹ ਪੁੱਤ ਨਾਲ ਹੋਰ ਖੜ੍ਹੇ ਆ ਕਿ ਅਸੀਂ ਜਾਣਾ ਵਾ। ਮੈਂ ਉਹਨਾਂ ਨੂੰ ਬਹੁਤ ਸਪੋਰਟ ਕਰਦੀ ਸੀ, ਪੁੱਤ ਜਾਣਾ, ਪਰ ਹੁਣ ਮੇਰਾ ਦਿਲ ਇੰਨਾ ਕੰਬਦਾ ਉਹਨਾਂ ਨੂੰ ਇਹ ਗੱਲ ਕਹਿਣ 'ਚ ਕਿ ਪੁੱਤ ਰਹਿਣ ਦਿਓ, ਮੈਂ ਕੀ ਖੱਟ ਲਿਆ। ਚਲੋ ਤੁਹਾਡੀਆਂ ਵੀ ਮਾਵਾਂ ਮੇਰੇ ਵਾਂਗੂ ਨਾ ਵਿਲਕਣ। ਮੈਂ ਇਹੀ ਕਹਿੰਦੀ ਹਾਂ ਉਹਨਾਂ ਨੂੰ ਵੀ ਅਗਨੀਵੀਰ ਯੋਜਨਾ ਜਿਹੜੀ, ਇਹਨੂੰ ਰੈਗੂਲਰ ਭਰਤੀ ਕੀਤਾ ਜਾਵੇ ਅਤੇ ਅਗਨੀਵੀਰ ਸਕੀਮ ਬੰਦ ਕੀਤੀ ਜਾਵੇ।